ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਅੱਜ ਆਪਣਾ ਕੀਮਤੀ ਟਾਈਮ ਕੱਢ ਕੇ ਭਾਈ ਅਵਤਾਰ ਸਿੰਘ ਖੰਡੇ ਦੀ ਦੂਸਰੀ ਬਰਸੀ ਦੇ ਉੱਤੇ ਹਾਜ਼ਰੀ ਦਿੱਤੀ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਇੱਥੇ ਉਹਨਾਂ ਦੀ ਬਰਸੀ ਮਨਾਈ ਗਈ ਹੈ। ਭਾਈ ਖੰਡੇ ਨੇ, ਉਹਨਾਂ ਦੇ ਪਿਤਾ ਨੇ, ਉਹਨਾਂ ਦੀ ਮਾਤਾ ਨੇ, ਸਾਰੇ ਪਰਿਵਾਰ ਨੇ ਸਿੱਖ ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਕੁਰਬਾਨੀ ਦਿੱਤੀ ਹੈ। ਜਿਵੇਂ ਸਰਦਾਰ ਅਵਤਾਰ ਸਿੰਘ ਨੂੰ ਸ਼ਹੀਦ ਕੀਤਾ ਗਿਆ, ਬੜੇ ਟੇਢੇ ਢੰਗ ਦੇ ਨਾਲ ਹਿੰਦੂਤਵਾ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ, ਇਹਨਾਂ ਦਾ ਤਾਲਮੇਲ ਰੂਸ ਦੀ ਖੁਫੀਆ ਏਜੰਸੀ ਦੇ ਨਾਲ ਬਹੁਤ ਨਿੱਘਾ ਤੇ ਤਕੜਾ। ਰੂਸ ਦੀ ਇੰਟੈਲੀਜੈਂਸ ਕੋਲੇ ਇੱਕ ਜ਼ਹਿਰ ਹੈ ਜਿਹਨੂੰ ਪੋਲੀਨੀਅਮ ਕਿਹਾ ਜਾਂਦਾ ਹੈ। ਉਹ ਜਿਸ ਨੂੰ ਛਕਾ ਦਿੰਦੇ ਹੈ, ਉਹ ਸ਼ਖਸ ਇੱਕਦਮ ਚਿੱਤ ਨਹੀਂ ਹੁੰਦਾ, ਪਰ ਹੌਲੀ ਹੌਲੀ ਉਸ ਨੂੰ ਇਹੋ ਜਿਹੀ ਕੈਂਸਰ ਹੁੰਦੀ ਹੈ ਕਿ ਚਿਰ ਮਗਰੋਂ ਉਹ ਆਪਣਾ ਸਰੀਰ ਛੱਡ ਜਾਂਦਾ। ਇਸੇ ਤਰ੍ਹਾਂ ਹੀ ਭਾਈ ਅਵਤਾਰ ਸਿੰਘ ਖੰਡੇ ਨੂੰ ਬਰਤਾਨੀਆ ਦੇ ਵਿੱਚ ਕੀਤਾ ਤੇ ਉਹਨਾਂ ਦਾ ਅੰਤਮ ਸਾਹ ਬਰਮਿੰਘਮ ਹਸਪੀਟਲ ਦੇ ਵਿੱਚ ਹੋਇਆ। ਇਹ ਜਿਹੜੀ ਨਵੀਂ ਇੰਡੀਆ ਦੀ ਪਾਲਿਸੀ ਹੈ, ਹੁਣ ਮੋਦੀ ਨੇ ਤੇ ਜਿਹੜੇ ਵੱਡੇ ਬੀਜੇਪੀ ਆਰਐਸਐਸ ਦੇ ਵੱਡੇ ਲੀਡਰ ਹੈ, ਇਹਨਾਂ ਨੇ ਕਿਹਾ ਕਿ ਹੁਣ ਅਸੀਂ ਬਾਹਰ ਦੇ ਮੁਲਕਾਂ ਨੂੰ ਜਿੱਥੇ ਸਿੱਖ ਖਾਲਿਸਤਾਨੀ ਵੱਸਦੇ ਹੈ, ਉੱਥੇ ਇਹਨਾਂ ਦੇ ਡੋਜ਼ੀਅਰ ਨਹੀਂ ਭੇਜਾਂਗੇ, ਅਸੀਂ ਸਿੱਧਾ ਇਹਨਾਂ ਦੇ ਨਾਲ ਟਾਕਰਾ ਲਵਾਂਗੇ। ਇਸੇ ਪਾਲਿਸੀ ਦੇ ਤਹਿਤ ਮੋਦੀ ਸਰਕਾਰ ਨੇ ਸਾਡੇ ਸਿੱਖ ਕੈਨੇਡਾ ਦੇ ਵਿੱਚ ਸ਼ਹੀਦ ਕਰਾਏ ਹੈ, ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ ਤੇ ਸੁਖਦੀਲ ਸੁਖਦੂਲ ਸਿੰਘ ਮੋਗੇ ਦਾ ਨੌਜਵਾਨ। ਵਲਾਇਤ ਬਰਤਾਨੀਆ ਦੇ ਵਿੱਚ ਭਾਈ ਅਵਤਾਰ ਸਿੰਘ ਖੰਡੇ ਨੂੰ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਨੂੰ, ਆਪਣੇ ਮੁਲਕ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਸ਼ਹੀਦ ਕੀਤਾ ਗਿਆ। ਸੋ ਮੇਰਾ ਮਤਲਬ ਹੈ ਕਿ ਇੰਡੀਆ ਨੇ ਸਿਰਫ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਕੇ ਇਹ ਸਿੱਖ ਸ਼ਹੀਦ ਨਹੀਂ ਕੀਤੇ, ਪਰ ਇਹਨਾਂ ਨੇ ਬਰਤਾਨੀਆ ਦੀ, ਕੈਨੇਡਾ ਦੀ, ਯੂ ਐਸ ਏ ਦੀ, ਪਾਕਿਸਤਾਨ ਦੀ ਬਾਦਸ਼ਾਹੀ ਤੋੜ ਕੇ ਉਹਨਾਂ ਨੂੰ ਸ਼ਹੀਦ ਕੀਤਾ। ਪੰਨੂ ਅਮਰੀਕਾ ਦੇ ਵਿੱਚ ਸੀ, ਉਸ ਦੇ ਉੱਤੇ ਵੀ ਇੰਡੀਆ ਨੇ ਬੰਦੇ ਮਾਰਨ ਦੇ ਲਈ ਖਰਚ ਕਰ ਲਿਆ ਸੀਗਾ, ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਕੁਝ ਬੰਦੇ ਫੜੇ ਗਏ ਐ ਤੇ ਕਈਆਂ ਦੇ ਨਾਂ ਆ ਗਏ ਐ ਕਿ ਜਿਹੜੇ ਜਿਹੜੇ ਇੰਡੀਆ ਦੇ ਹਾਕਮ ਹੁਣ ਦੂਜੇ ਮੁਲਕਾਂ ਦੀ ਬਾਦਸ਼ਾਹੀ ਨੂੰ ਤੋੜ ਰਹੇ ਹੈ ਔਰ ਉੱਥੇ ਸਿੱਖ ਉੱਥੋਂ ਦੇ ਬਣੇ ਹੋਏ ਸ਼ਹਿਰੀਆਂ ਨੂੰ ਜਾਨੋਂ ਮਾਰ ਰਹੇ ਹੈ।
ਅਮਰੀਕਾ ਤੇ ਕੈਨੇਡਾ ਦੀ ਲਿਸਟ ਦੇ ਵਿੱਚ, ਕਿਉਂ ਕਰਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਹਿਤਾ ਕਿ ਇੰਡੀਆ ਨੇ ਸਾਡੇ ਸਿੱਖ ਕੈਨੇਡੀਅਨਸ ਨੂੰ ਸ਼ਹੀਦ ਕਰ ਦਿੱਤਾ। ਔਰ ਇਹਨਾਂ ਜਿਹੜੇ ਸਿਆਸਤਦਾਨ ਹੈ ਅੱਜ ਦੇ, ਜਿਨ੍ਹਾਂ ਨੇ ਆਰਡਰ ਕੀਤੇ ਹੈ ਸਿੱਖਾਂ ਨੂੰ ਮਾਰਨ ਦੇ ਲਈ, ਉਹਨਾਂ ਦੇ ਵਿੱਚ ਸਭ ਤੋਂ ਉੱਤੇ ਨਾਂ ਆਉਂਦਾ ਹੈ ਮੋਦੀ ਸਾਹਿਬ ਦਾ, ਫਿਰ ਆਉਂਦਾ ਅਮਿਤ ਸ਼ਾਹ ਦਾ, ਫਿਰ ਆਉਂਦਾ ਰਾਜਨਾਥ ਸਿੰਘ ਦਾ, ਫਿਰ ਆਉਂਦਾ ਅਜੀਤ ਡੋਇਲ ਦਾ, ਫਿਰ ਆਉਂਦਾ ਜੈ ਸ਼ੰਕਰ ਦਾ, ਫਿਰ ਆਉਂਦਾ ਰੌ ਦੇ ਮੁਖੀ ਰਵੀ ਸਿਨਹਾ ਦਾ, ਤੇ ਸਾਬਕਾ ਜਿਹੜਾ ਰੌ ਦਾ ਮੁਖੀ ਸੀ, ਪਹਿਲਾਂ ਗੁਰਦਾਸਪੁਰ ਦਾ ਐਸਐਸਪੀ ਰਿਹਾ ਸਮੰਤ ਗੋਇਲ। ਇਹ ਸਾਰੇ ਲਿਸਟ ਦੇ ਵਿੱਚ ਆ ਚੁੱਕੇ ਹੈ ਜਿਨ੍ਹਾਂ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ। ਇਹ ਬਹੁਤ ਵੱਡੀ ਗੱਲ ਹੈ ਕਿ ਸੰਤ ਜਰਨੈਲ ਸਿੰਘ ਨੇ ਅੰਤਮ ਲਫ਼ਜ਼ ਕਹੇ ਸੀਗੇ ਕਿ ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਅੱਜ ਮੈਂ ਇੱਕ ਬਹੁਤ ਸ਼ਰਮਨਾਕ ਗੱਲ ਕਰਨਾ ਚਾਹੁੰਦਾ ਕਿ ਨਾ ਤਾਂ ਖਾਲਿਸਤਾਨ ਦਾ ਪ੍ਰਚਾਰ ਐਸਜੀਪੀਸੀ ਕਰ ਸਕਦੀ ਹੈ, ਕਰ ਰਹੀ ਹੈ, ਨਾ ਹੋਰ ਜਥੇਬੰਦੀਆਂ ਜਿਨ੍ਹਾਂ ਦੇ ਡੇਰੇ ਨੇ। ਤੇ ਛੇ ਤਰੀਕ ਨੂੰ ਘੱਲੂਘਾਰਾ ਦਿਵਸ ਦੇ ਵਿੱਚ ਜਦੋਂ ਸਿੰਘ ਸਾਹਿਬ, ਜਥੇਦਾਰ ਸਾਹਿਬ ਅਕਾਲ ਤਖਤ ਨੇ ਆਪਣਾ ਸੰਦੇਸ਼ ਸਿੱਖ ਕੌਮ ਨੂੰ ਦੇਣਾ ਸੀ, ਉਹਦੇ ਵਿੱਚ ਟਕਸਾਲ ਦੇ ਮੁਖੀ ਤੇ ਉਹਨਾਂ ਦੇ ਸਾਥ ਦੇ ਲੋਕ ਜਿਹੜੇ ਹੈਗੇ ਆ ਨਿਹੰਗ ਨਿਉਂਗ, ਉਹਨਾਂ ਨੇ ਰੌਲਾ ਪਾਤਾ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਤੋਂ ਕੌਮ ਨੂੰ ਸੰਦੇਸ਼ ਨਹੀਂ ਦੇਣ ਦੇਣਾ।
ਪਰ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਅਰਦਾਸ ਦੇ ਵਿੱਚ ਜਿਹੜੀ ਤੁਸੀਂ ਹੁਣ ਸਾਰੇ ਗੱਲ ਕਰ ਰਹੇ ਹੋ ਖਾਲਿਸਤਾਨ ਦੀ, ਉਹਨਾਂ ਨੇ ਇਹ ਵੀ ਕਹਿਤਾ, ਜਿਹੜੇ ਮੈਂ ਨਾਂ ਲਏ ਹੈ ਬਾਹਰ ਦੇ ਮੁਲਕਾਂ 'ਚ, ਕਿ ਇਹ ਸਰਕਾਰ ਨੇ ਇਹ ਸੱਜਣ ਸ਼ਹੀਦ ਕਰਤੇ ਹੈ। ਉਹਨਾਂ ਨੇ ਇਹ ਵੀ ਕਹਿਤਾ ਕਿ ਸਾਨੂੰ ਸਾਡੀ ਹੋਮਲੈਂਡ, ਸਾਡਾ ਖਾਲਿਸਤਾਨ ਚਾਹੀਦਾ। ਔਰ ਜਿਹੜੇ ਤੀਹ ਤੀਹ ਸਾਲਾਂ ਤੋਂ ਸਾਡੇ ਕੈਦੀ ਹੈਗੇ ਐ, ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਪਰ ਉਹ ਅਰਦਾਸ ਦੇ ਵਿੱਚ ਸਾਰਾ ਕੁਝ ਕਹਿ ਗਏ, ਜੋ ਬਹੁਤ ਵੱਡੀ ਗੱਲ ਹੈ। ਪਰ ਉਹਨਾਂ ਨੂੰ ਸੰਦੇਸ਼ ਨਾ ਦੇਣਾ ਤੇ ਸੰਤਾਂ ਦਾ ਕਹਿਣਾ ਕਿ ਖਾਲਿਸਤਾਨ ਦਾ ਨੀਂਹ ਪੱਥਰ ਰੱਖ ਰੱਖਿਆ ਜਾਊਗਾ ਜਦੋਂ ਫੌਜ ਦਰਬਾਰ ਸਾਹਿਬ ਦਾ ਉੱਤੇ ਹਮਲਾ ਕਰੂਗੀ। ਉਹਨਾਂ ਦੇ ਅਗਲੇ ਮੁਖੀ ਨੇ ਸਿੰਘ ਸਾਹਿਬ ਨੂੰ ਖਾਲਿਸਤਾਨ ਦੀ ਗੱਲ ਨਹੀਂ ਕਰਨ ਦਿੱਤੀ। ਅਸੀਂ ਸਾਰੇ ਬੈਠੇ ਹਾਂ, ਸਾਡੇ 'ਚ ਕੌਮੀਅਤ ਮਰ ਗਈ ਹੈ। ਜੇ ਕੌਮੀਅਤ ਹੋਵੇ ਫਿਰ ਆਪਾਂ ਆਮ ਪਾਰਟੀ, ਬੀਜੇਪੀ, ਕਾਂਗਰਸ, ਬਾਦਲ ਦਲ ਜੋ ਸੈਂਟਰ ਦੇ ਨਾਲ ਚੱਲ ਰਹੀ ਹੈ, ਇਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ। ਪਰ ਅਜੇ ਸਾਡੀ ਕੌਮੀਅਤ ਇਹ ਛੁਪੀ ਹੋਈ ਹੈ। ਇਸ ਕਰਕੇ ਆਪਾਂ ਜਿਹੜੇ ਵੀ ਸਿਆਸੀ ਪਾਰਟੀਆਂ ਸਾਡੇ ਉੱਤੇ ਜ਼ਬਰ ਕਰ ਰਹੀਆਂ, ਉਹਨਾਂ ਨੂੰ ਵੋਟਾਂ ਪਾਉਂਦੇ ਹਾਂ। ਆਪਾਂ ਸੋਚਦੇ ਨਹੀਂ ਕਿ ਇਹਦਾ ਨਤੀਜਾ ਕੀ ਨਿਕਲੂਗਾ, ਪਰ ਅਸੀਂ ਵੋਟ ਉਹਨਾਂ ਨੂੰ ਹੀ ਪਾਉਂਦੇ ਹਾਂ, ਤਦੇ ਇਹ ਨਤੀਜਾ ਆਪਾਂ ਭੁਗਤ ਰਹੇ ਹਾਂ। ਐਸਜੀਪੀਸੀ ਜਿਹੜੀ ਸਾਡੀ ਪਾਰਲੀਮੈਂਟ ਹੈ, ਚੌਦਾਂ ਸਾਲ ਤੋਂ ਇਹਦੀਆਂ ਵੋਟਾਂ ਨਹੀਂ ਪਈਆਂ, ਜਿਹੜਾ ਕਿ ਇੰਡੀਆ ਦੇ ਹਾਕਮਾਂ ਨੇ ਸਾਡਾ ਜਮਹੂਰੀਅਤ ਹੱਕ ਲੈ ਲਿਆ। ਪਰ ਨਾ ਐਸਜੀਪੀਸੀ ਮਤਾ ਪਾਸ ਕਰਦੀ ਹੈ ਕਿ ਸਾਡੇ ਇਲੈਕਸ਼ਨ ਕਰੋ, ਨਾ ਹੋਰ ਕੋਈ ਪਾਰਟੀ ਐਸਜੀਪੀਸੀ ਦੇ ਇਲੈਕਸ਼ਨਾਂ ਦਾ ਮਤਾ ਪਾਸ ਕਰਦੀ ਹੈ ਕਿ ਸਿੱਖਾਂ ਦੀ ਜਮਹੂਰੀਅਤ ਕਿਉਂ ਖੋਹੀ ਗਈ ਹੈ। ਸੋ ਇਹ ਸਾਰੀਆਂ ਚੀਜ਼ਾਂ ਅੱਜ ਸਰਦਾਰ ਅਵਤਾਰ ਸਿੰਘ ਖੰਡੇ ਦੇ ਬਰਸੀ ਦੇ ਉੱਤੇ ਕਹਿਣੀਆਂ ਪੈ ਰਹੀਆਂ ਕਿ ਕਸੂਰ ਕਿਸੇ ਦਾ ਨਹੀਂ ਹੈ, ਕਸੂਰ ਆਪਣੇ ਵਿੱਚ ਹੈ ਕਿ ਆਪਾਂ ਅਕਾਲ ਤਖਤ ਦੇ ਜਥੇਦਾਰ ਨੂੰ ਖਾਲਿਸਤਾਨ ਦੀ ਗੱਲ ਹੀ ਆਪਣੇ ਸੰਦੇਸ਼ ਦੇ ਵਿੱਚ ਨਹੀਂ ਕਰਨ ਦਿੱਤੀ, ਪਰ ਉਹਨਾਂ ਨੇ ਲੁਕ ਛੁਪ ਕੇ ਗੱਲ ਆਪਣੀ ਅਰਦਾਸ ਦੇ ਵਿੱਚ ਕਰਤੀ। ਇਹ ਬਹੁਤ ਕਾਬਲੀਅਤ ਦੀ ਗੱਲ ਹੈ ਕਿ ਜੇ ਇੱਕ ਪਾਸਿਓਂ ਦਰਵਾਜ਼ਾ ਬੰਦ ਕਰ ਲਿਆ, ਜਿਹੜੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ, ਉਹਨਾਂ ਤੋਂ ਬਾਅਦ ਜਿਹੜੇ ਜਥੇਦਾਰ ਸਾਹਿਬ ਆਏ ਹੈ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਦਾ ਮੂੰਹ ਬੰਦ ਕਰਤਾ। ਸੋ ਇਦੋਂ ਜ਼ਿਆਦਾ ਸ਼ਰਮਨਾਕ ਗੱਲ ਕਿਹੜੀ ਹੋ ਸਕਦੀ ਹੈ? ਸੋ ਇਹ ਭਰਾਵੋ, ਬੀਬੀਓ, ਇੱਥੇ ਆਪਾਂ ਖੜੇ ਹਾਂ ਤੇ ਅਸੀਂ ਤਾਂ ਖੜੇ ਰਹਾਂਗੇ, ਪਰ ਜਿੰਨਾ ਚਿਰ ਤੁਸੀਂ ਹਿਲਜੁਲ ਨਹੀਂ ਦਿਖਾਓਗੇ, ਤੁਸੀਂ ਵੋਟਾਂ ਦੇ ਉੱਤੇ ਨਹੀਂ ਆਓਗੇ, ਪੰਥ ਦੀ ਆਵਾਜ਼ ਨੂੰ ਨਹੀਂ ਚੱਕੋਗੇ, ਤਾਂ ਫਿਰ ਹਾਲਾਤ ਆਪਾਂ ਪਿੱਟੀ ਜਾਵਾਂਗੇ, ਜਿਵੇਂ ਅੱਜ ਆਪਾਂ ਖਾਲਿਸਤਾਨ ਖਾਲਿਸਤਾਨ ਕਰਦੇ ਰਹੇ, ਪਰ ਮੇਰਾ ਮਤਲਬ ਗੱਲ ਕੋਈ ਨਹੀਂ ਬਣੀ। ਕਿਉਂ ਕਰਕੇ ਅਸੀਂ ਖਾਲਿਸਤਾਨ ਦੀ ਗੱਲ ਜਦੋਂ ਵੋਟ ਆਉਂਦੀ ਹੈ ਉਦੋਂ ਆਪਾਂ ਇਹਦੀ ਗੱਲ ਭੁਲਾ ਦਿੰਦੇ ਹਾਂ। ਸੋ ਮੈਂ ਆਸ ਕਰਦਾ ਕਿ ਬੀਬੀ ਜੀ, ਉਹਨਾਂ ਦੀ ਮਾਤਾ, ਜਿਨ੍ਹਾਂ ਨੇ ਇੰਨਾ ਕਸ਼ਟ ਝੱਲਿਆ ਔਰ ਝੱਲ ਰਹੇ ਹੈ, ਅਸੀਂ ਉਹਨਾਂ ਦੇ ਨਾਲ ਲੱਗੇ ਰਹਾਂਗੇ ਔਰ ਭਾਈ ਅਵਤਾਰ ਸਿੰਘ ਖੰਡੇ ਦੀ ਗੱਲ ਕਰਦੇ ਰਹਾਂਗੇ ਔਰ ਐਸਜੀਪੀਸੀ ਦੇ ਉੱਤੇ ਜ਼ੋਰ ਪਾਉਂਦੇ ਰਹਾਂਗੇ ਕਿ ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲਗਾਈ ਜਾਵੇ। ਕਈ ਵਾਰੀ ਤਸਵੀਰ ਨਹੀਂ ਲੱਗ ਜਾਂਦੀ, ਪਰ ਆਪਾਂ ਨੇ ਕੋਈ ਚੂੜੀਆਂ ਤਾਂ ਪਾਈਆਂ ਨਹੀਂ, ਆਪਾਂ ਵੀ ਇੱਕ ਕਿੱਲ ਤੇ ਇੱਕ ਹਥੌੜੀ ਲਿਜਾ ਕੇ ਉੱਥੇ ਉਹਨਾਂ ਦੀ ਫੋਟੋ ਲਗਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।